ਗੱਲ ਸੁਣਾਉਣ ਲੱਗਿਆ ਬਾਬਾ ਫਰੀਦ ਸਾਹਿਬ ਦੀ ਛੋਟੀ ਜੀ। ਆਸ਼ਕ ਬੈਠੇ ਆ ਕੋਲ, ਮੁਰੀਦ ਬੈਠੇ ਆ। ਬਾਬਾ ਫਰੀਦ ਸਾਹਿਬ ਦੇ ਕੋਲ ਆਸ਼ਕ ਬੈਠਾ ਇੱਕ। ਕਹਿੰਦੇ ਬਾਬਾ ਫਰੀਦ ਸਾਹਿਬ ਪੁੱਛਣ ਲੱਗੇ, ਕਹਿੰਦੇ ਯਾਰ ਉਦਾਸ ਕਿਉਂ ਬੈਠਾ ਹੈ? ਕਹਿੰਦੇ ਬਾਬਾ ਜੀ ਮੇਰੀ ਤਬੀਅਤ ਸਹੀ ਨਹੀਂ, ਮੈਨੂੰ ਬੁਖਾਰ ਬਹੁਤ ਜ਼ਿਆਦਾ ਹੈ ਤੇ ਮੇਰਾ ਸਿਰ ਬਹੁਤ ਦੁਖਦਾ। ਬਾਬਾ ਫਰੀਦ ਸਾਹਿਬ ਨੇ ਕੋਲ ਬੁਲਾਇਆ ਕਿ ਇੱਥੇ ਬੈਠ ਮੇਰੇ ਸਾਹਮਣੇ। ਇੱਕ ਦੁਆ ਪੜ੍ਹੀ, ਉੱਚੀ ਦੇਣੇ ਪੜ੍ਹੀ ਵੀ ਇਹਨੂੰ ਸਮਝ ਆ ਜੇ ਮੈਂ ਕੀ ਪੜ੍ਹ ਰਿਹਾ। ਬਾਬਾ ਫਰੀਦ ਸਾਹਿਬ ਨੇ ਦੁਆ ਪੜ੍ਹੀ, ਤਿੰਨ ਵਾਰ ਕੁਲੂ ਵੱਲਾਹੂ ਅਹਦ ਅੱਲਾਹੂ ਸਮਦ ਪੜ੍ਹ ਕੇ ਫੂਕ ਮਾਰੀ ਤੇ ਉਹਦਾ ਬੁਖਾਰ ਉਤਰ ਗਿਆ। ਉਹ ਉੱਠ ਕੇ ਚੱਲਿਆ, ਜਾ ਕੇ ਯਾਰਾਂ ਦੋਸਤਾਂ ਦੇ ਵਿੱਚ ਬੈਠ ਗਿਆ। ਉਹਨੇ ਆਪਣੇ ਪੀਰ ਦੀ ਗੱਲ ਦੱਸੀ ਕਿ ਮੇਰੇ ਪੀਰ ਦੇ ਦਰ ਦੇ ਉੱਤੇ ਮੈਂ ਜਾ ਕੇ ਬੈਠਿਆ ਤੇ ਮੈਨੂੰ ਯਾਰ ਬੜਾ ਬੁਖਾਰ ਸੀ ਔਰ ਸਿਰ ਦਰਦ ਹੁੰਦਾ ਸੀ, ਤੇ ਮੇਰੇ ਪੀਰ ਨੇ ਇਹ ਦੁਆ ਪੜ੍ਹ ਕੇ ਮੇਰੇ ਤੇ ਫੂਕ ਮਾਰੀ ਤੇ ਮੇਰਾ ਦਰਦ ਗਾਇਬ ਹੋ ਗਿਆ ਤੇ ਮੇਰਾ ਬੁਖਾਰ ਉਤਰ ਗਿਆ। ਕਹਿੰਦੇ ਯਾਰ ਜਦ ਤੇਰੇ ਪੀਰ ਤੇਰਾ ਇਹ ਕੰਮ ਕਰ ਸਕਦਾ, ਤੂੰ ਨਹੀਂ ਕਰ ਸਕਦਾ? ਉਹਦੇ ਦਿਲ 'ਚ ਵੀ ਗੱਲ ਇਹ ਆ ਗਈ ਕਿ ਹਾਂ ਮੈਂ ਵੀ ਕਰ ਸਕਦਾ। ਉਹਨੇ ਦਸ ਜਣਿਆਂ ਨੂੰ ਬਿਠਾਇਆ ਜਿਹੜੇ ਜਿਹੜੇ ਬਿਮਾਰ ਸੀ, ਉਹੀ ਦੁਆ ਪੜ੍ਹੀ ਜੋ ਬਾਬਾ ਫਰੀਦ ਸ਼ਕਰਗੰਜ ਰਹਿਮਤੁੱਲਾਹ ਅਲੈਹ ਸਰਕਾਰ ਨੇ ਪੜ੍ਹੀ। ਉਹਨੇ ਦਸ ਜਣਿਆਂ ਦੇ ਉੱਤੇ ਫੂਕ ਮਾਰੀ, ਉਹ ਫੂਕ ਨੇ ਕੰਮ ਨਹੀਂ ਕਰਿਆ। ਜਦ ਉਹਨੇ ਕੰਮ ਨਹੀਂ ਨਾ ਕਰਿਆ, ਬਾਬਾ ਫਰੀਦ ਸਾਹਿਬ ਦੇ ਕੋਲ ਚਲਿਆ ਗਿਆ। ਕਹਿੰਦਾ ਪੀਰ ਜੀ, ਜਿਹੜੀ ਦੁਆ ਤੁਸੀਂ ਮੇਰੇ ਲਈ ਪੜ੍ਹ ਕੇ ਫੂਕ ਮਾਰੀ ਸੀ, ਜੋ ਕੁਝ ਤੁਸੀਂ ਪੜ੍ਹਿਆ ਸੀ ਉਹੀ ਪੜ੍ਹ ਕੇ ਮੈਂ ਫੂਕ ਮਾਰੀ ਸੀ ਦਸ ਜਣਿਆਂ ਨੂੰ, ਨਾ ਕਿਸੇ ਦਾ ਬੁਖਾਰ ਉਤਰਿਆ ਤੇ ਨਾ ਕਿਸੇ ਦਾ ਸਿਰ ਦਰਦ ਹੋਇਆ। ਕਹਿੰਦੇ ਪਾਗਲਾ, ਜੇ ਤੂੰ ਫਰੀਦ ਬਣ ਗਿਆ ਫਿਰ ਮੈਨੂੰ ਫਰੀਦ ਕੌਣ ਕਹੂਗਾ? ਜੇ ਬ੍ਰਹਮ ਜੋਗੀ ਅਸੀਂ ਬਣ ਜਾਈਏ, ਨਹੀਂ ਬਣ ਸਕਦੇ। ਜੇ ਕੋਈ ਕਹੇ ਕਿ ਲਾਡੀ ਸ਼ਾਹ ਮੈਂ ਬਣ ਜੂ, ਨਹੀਂ ਬਣ ਸਕਦਾ। ਜਿਹੜਾ ਬੋਲ ਬ੍ਰਹਮ ਜੋਗੀ ਦੀ ਜ਼ੁਬਾਨ ਚੋਂ ਨਿਕਲੂਗਾ ਉਹ ਕਿਸੇ ਹੋਰ ਦੀ ਜ਼ੁਬਾਨ ਚੋਂ ਨਹੀਂ ਨਿਕਲ ਸਕਦਾ। ਕਹਿੰਦਾ ਫਿਰ ਤੈਨੂੰ ਫਰੀਦ ਨਹੀਂ ਕਹਿਣਾ, ਮੈਨੂੰ ਫਰੀਦ ਨਹੀਂ ਕਹਿਣਾ ਲੋਕਾਂ ਨੇ, ਤੈਨੂੰ ਫਰੀਦ ਕਹਿਣਾ ਜੇ ਤੂੰ ਬਣ ਗਿਆ ਮੇਰੇ ਅੱਗੇ। ਕਹਿੰਦੇ ਪੜ੍ਹਨ ਵਾਲੀ ਉਹ ਗੱਲ ਕਹਿਣ ਵਾਲੀ ਤੇਰੇ ਪੀਰ ਦੀ ਜ਼ੁਬਾਨ ਚਾਹੀਦੀ ਹੈ, ਤਾਂ ਬੇੜੇ ਪਾਰ ਲੱਗਦੇ ਆ, ਉਂਝ ਨਹੀਂ ਲੱਗਦੇ। ਐਵੇਂ ਨਹੀਂ ਬੁਖਾਰ ਉਤਰਦੇ ਦੁਨੀਆ ਦੇ। ਜੇ ਮੁਰਸ਼ਿਦ ਦੇ ਮੂੰਹੋਂ ਗੱਲ ਨਿਕਲ ਜੇ, ਕਦੇ ਇਹ ਸੋਚ ਕੇ ਨਾ ਕਹੀਂ ਕਿ ਮੈਂ ਕਹਿ ਦੂੰਗਾ ਤੇ ਹੋ ਜਾਊਗਾ। ਇਹ ਕਦੇ ਜ਼ੁਬਾਨ ਤੇ ਲੈ ਕੇ ਨਾ ਆਈ। ਇਸ ਗੱਲ ਨੂੰ ਅੱਜ ਬੰਦ ਕਰ ਦੇ ਯਾਰ, ਇਹਨੂੰ ਮਿਟਾ ਦੇ ਆਪਣੇ ਆਪ ਨੂੰ ਅੰਦਰੋਂ। ਆਸ਼ਕਾਂ ਨੇ ਪੁੱਛਿਆ ਕਿ ਜਿਹੜੇ ਪੀਰ ਦੇ ਦਰ ਤੇ ਜਾਣਾ ਉੱਥੇ ਮਿਲਦਾ ਕੀ ਹੈ? ਕਹਿੰਦਾ ਯਾਰ ਆਹੀ ਤਾਂ ਦੱਸਣ ਲਈ ਤੁਹਾਨੂੰ ਮੈਂ ਆਇਆ ਕਿ ਜੋ ਮੇਰੇ ਪੀਰ ਨੇ ਪੜ੍ਹਿਆ ਸੀ ਉਹ ਮੇਰੇ ਤੋਂ ਨਹੀਂ ਪੜ੍ਹ ਹੋਣਾ, ਪਰ ਉੱਥੇ ਉਹ ਵੀ ਚੀਜ਼ ਮਿਲ ਜਾਂਦੀ ਜਿਹੜੀ ਕਦੇ ਸੋਚੀ ਵੀ ਨਹੀਂ। ਕਿਹੜੀ? ਥੋੜ ਨਹੀਂ ਉਹ ਕਿਸੇ ਗੱਲ ਦੀ,
ਥੋੜ ਨਹੀਂ ਉਹ ਕਿਸੇ ਗੱਲ ਦੀ,
ਹਾਂ ਥੋੜ ਨਹੀਂ ਉਹ ਕਿਸੇ ਗੱਲ ਦੀ, ਉਹ ਜਿਹਨੇ ਮੰਨਿਆ ਦੁਆਰਾ ਬ੍ਰਹਮ ਜੋਗੀ ਦਾ।
ਥੋੜ ਨਹੀਂ ਉਹ ਕਿਸੇ ਗੱਲ ਦੀ,
ਥੋੜ ਨਹੀਂ ਹੋ ਕਿਸੇ ਗੱਲ ਦੀ, ਜਿਹਨੇ ਮੰਨਿਆ ਦੁਆਰਾ ਬ੍ਰਹਮ ਜੋਗੀ ਦਾ।
ਥੋੜ ਨਹੀਂ ਹੋ ਕਿਸੇ ਗੱਲ ਦੀ, ਜਿਹਨੇ ਮੰਨਿਆ ਦੁਆਰਾ ਬ੍ਰਹਮ ਜੋਗੀ ਦਾ। ਥੋੜ ਨਹੀਂ ਹੋ ਕਿਸੇ ਗੱਲ ਦੀ, ਜਿਹਨੇ ਮੰਨਿਆ ਦੁਆਰਾ ਬ੍ਰਹਮ ਜੋਗੀ ਦਾ। ਥੋੜ ਨਹੀਂ ਹੋ ਕਿਸੇ ਗੱਲ ਦੀ, ਜਿਹਨੇ।